ਸਤਿ ਸ਼੍ਰੀ ਅਕਾਲ ਜੀ। Truthway English School ਵਿੱਚ ਤੁਹਾਡਾ ਸਵਾਗਤ ਹੈ। ਅਗਰ ਤੁਸੀਂ ਅੰਗਰੇਜ਼ੀ ਵਿੱਚ ਕਮਜ਼ੋਰ ਹੋ ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਅੱਜ ਆਪਾਂ ਸਿੱਖਾਂਗੇ 30 ਸ਼ਬਦ ਜਿਹੜੇ ਆਪਾਂ ਹਰ ਰੋਜ਼ ਬੋਲਦੇ ਹਾਂ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਕਿਉਂਕਿ ਹੋ ਸਕਦਾ ਇਹਨਾਂ ਵਿੱਚੋਂ ਬਹੁਤੇ ਸ਼ਬਦਾਂ ਬਾਰੇ ਤੁਹਾਨੂੰ ਨਾ ਪਤਾ ਹੋਵੇ। ਹਾਂਜੀ, ਅੱਜ ਦਾ ਆਪਣਾ ਪਹਿਲਾ ਸ਼ਬਦ ਆ ਲੋ। ਲੋ ਦਾ ਮਤਲਬ ਹੁੰਦਾ ਨੀਵਾਂ ਜਾਂ ਘੱਟ। ਜਿਵੇਂ ਆਪਾਂ ਕਹੀਏ ਕੰਧ ਨੀਵੀਂ ਹੈ ਜਾਂ ਮੇਰਾ ਬੀਪੀ ਘੱਟ ਗਿਆ, ਬੀਪੀ ਲੋ ਹੋ ਗਿਆ, ਹਨਾ। ਸੋ ਲੋ ਦਾ ਮਤਲਬ ਹੁੰਦਾ ਨੀਵਾਂ ਜਾਂ ਘੱਟ। ਅਗਲਾ ਸ਼ਬਦ ਆ ਹਾਈ। ਹਾਈ ਦਾ ਮਤਲਬ ਹੁੰਦਾ ਉੱਚਾ ਜਾਂ ਵੱਧ। ਜਿਵੇਂ ਆਪਾਂ ਸੇਮ ਕਹੀਏ ਬੀਪੀ ਹਾਈ ਹੋ ਗਿਆ ਜਾਂ ਜਿਹੜੀ ਇਹ ਕੰਧ ਆ ਉੱਚੀ ਆ। ਅਗਲਾ ਆਪਣਾ ਸ਼ਬਦ ਆ ਮੇਨ। ਮੇਨ ਦਾ ਮਤਲਬ ਹੁੰਦਾ ਮੁੱਖ। ਅਗਲਾ ਆਪਣਾ ਸ਼ਬਦ ਆ ਮੈਨੀ। ਮੈਨੀ ਦਾ ਮਤਲਬ ਹੁੰਦਾ ਬਹੁਤ। ਜਿਵੇਂ ਆਪਾਂ ਕਹੀਏ ਮੇਰੇ ਬਹੁਤ ਸਾਰੇ ਦੋਸਤ ਨੇ, ਠੀਕ ਆ। ਅਗਲਾ ਆਪਣਾ ਸ਼ਬਦ ਆ ਮੋਰ। ਮੋਰ ਦਾ ਮਤਲਬ ਹੁੰਦਾ ਹੋਰ। ਅਗਲਾ ਆਪਣਾ ਸ਼ਬਦ ਆ ਲੈਸ। ਲੈਸ ਦਾ ਮਤਲਬ ਹੁੰਦਾ ਘੱਟ। ਆਪਾਂ ਕੋਈ ਚੀਜ਼ ਲੈਂਦੇ ਹਾਂ, ਆਪਾਂ ਕਹਿੰਦੇ ਲੈਸ ਕਰ ਲਓ, ਹਨਾ, ਉਦੋਂ ਆਪਾਂ ਲੈਸ ਸ਼ਬਦ ਦਾ ਯੂਜ਼ ਕਰਦੇ ਹਾਂ। ਲੈਸ ਮਤਲਬ ਘੱਟ। ਅਗਲਾ ਆਪਣਾ ਸ਼ਬਦ ਆ ਮੋਸਟ। ਮੋਸਟ ਦਾ ਮਤਲਬ ਹੁੰਦਾ ਜ਼ਿਆਦਾਤਰ। ਅਗਲਾ ਆਪਣਾ ਸ਼ਬਦ ਆ ਮਸਟ। ਮਸਟ ਹੁੰਦਾ ਲਾਜ਼ਮੀ ਜਾਂ ਜ਼ਰੂਰੀ। ਅਗਲਾ ਆਪਣਾ ਸ਼ਬਦ ਆ ਮਿਲੀਅਨ। ਮਿਲੀਅਨ ਦਾ ਮਤਲਬ ਹੁੰਦਾ 10 ਲੱਖ। ਅਗਲਾ ਸ਼ਬਦ ਆ ਮਿਸ। ਮਿਸ ਦਾ ਮਤਲਬ ਹੁੰਦਾ ਯਾਦ ਕਰਨਾ, ਮੈਂ ਤੈਨੂੰ ਮਿਸ ਕਰ ਰਿਹਾ। ਅਗਲਾ ਆਪਣਾ ਸ਼ਬਦ ਆ ਮਾਰਕ। ਮਾਰਕ ਮਤਲਬ ਨਿਸ਼ਾਨ। ਅਗਲਾ ਆਪਣਾ ਸ਼ਬਦ ਆ ਮੈਚ। ਮੈਚ ਦਾ ਮਤਲਬ ਹੁੰਦਾ ਮੈਚ, ਜਿਵੇਂ ਕਬੱਡੀ ਦਾ ਮੈਚ ਹੋ ਗਿਆ, ਕ੍ਰਿਕਟ ਦਾ ਮੈਚ ਹੋ ਗਿਆ। ਅਗਲਾ ਆਪਣਾ ਸ਼ਬਦ ਆ ਮੈਟਰ। ਮੈਟਰ ਮਤਲਬ ਮਸਲਾ ਜਾਂ ਮਾਮਲਾ। ਅਗਲਾ ਆਪਣਾ ਸ਼ਬਦ ਆ ਮੀਲ। ਮੀਲ ਦਾ ਮਤਲਬ ਹੁੰਦਾ ਭੋਜਨ। ਅਗਲਾ ਆਪਣਾ ਸ਼ਬਦ ਆ ਨੀਡ। ਨੀਡ ਮਤਲਬ ਲੋੜ। ਅਗਲਾ ਆਪਣਾ ਸ਼ਬਦ ਆ ਕੁਐਸਚਨ। ਕੁਐਸਚਨ ਮਤਲਬ ਪ੍ਰਸ਼ਨ ਜਾਂ ਕੋਈ ਸਵਾਲ। ਅਗਲਾ ਆਪਣਾ ਸ਼ਬਦ ਆ ਰਿਲੇਟਡ। ਰਿਲੇਟਡ ਮਤਲਬ ਸੰਬੰਧਿਤ। ਅਗਲਾ ਸ਼ਬਦ ਆ ਰਿਲੇਸ਼ਨ। ਰਿਲੇਸ਼ਨ ਹੁੰਦਾ ਰਿਸ਼ਤਾ। ਅਗਲਾ ਸ਼ਬਦ ਆ ਰੈਲੇਟਿਵਸ। ਰੈਲੇਟਿਵਸ ਹੁੰਦੇ ਨੇ ਰਿਸ਼ਤੇਦਾਰ।
ਅਗਲਾ ਸ਼ਬਦ ਆ ਗੈਸਟ। ਗੈਸਟ ਹੁੰਦੇ ਨੇ ਮਹਿਮਾਨ। ਹੁਣ ਰਿਸ਼ਤੇਦਾਰ ਤੇ ਮਹਿਮਾਨ, ਇਹਨਾਂ ਦੋਨਾਂ 'ਚ ਕੀ ਡਿਫਰੈਂਸ ਆ? ਰਿਲੇਟਿਵਸ ਹੁੰਦੇ ਨੇ ਜਿਨ੍ਹਾਂ ਨਾਲ ਆਪਣਾ ਰਿਸ਼ਤਾ ਹੋਵੇ, ਮਤਲਬ ਖੂਨ ਦਾ ਰਿਸ਼ਤਾ ਹੋਵੇ। ਗੈਸਟ ਹੁੰਦੇ ਨੇ ਜਿਵੇਂ ਆਪਣੇ ਆਫਿਸ ਦੇ ਲੋਕ ਹੋ ਗਏ ਜਾਂ ਆਪਣਾ ਕੋਈ ਫਰੈਂਡ ਸਰਕਲ ਆ, ਉਹਨਾਂ ਵਿੱਚੋਂ ਕੋਈ ਆਪਣੇ ਘਰ ਆਉਂਦਾ ਤਾਂ ਆਪਾਂ ਬੋਲਦੇ ਹਾਂ ਗੈਸਟ ਆਏ ਨੇ। ਜੇ ਆਪਣੇ ਰਿਸ਼ਤੇਦਾਰ ਆਪਣੇ ਘਰ ਆਉਣਗੇ ਤਾਂ ਆਪਾਂ ਬੋਲਾਂਗੇ ਰਿਲੇਟਿਵਸ ਆਏ ਨੇ। ਅੱਗੇ ਹੈਗਾ ਰੋਪ। ਰੋਪ ਮਤਲਬ ਹੁੰਦਾ ਰੱਸਾ। ਅਗਲਾ ਸ਼ਬਦ ਆ ਰੋਜ਼। ਰੋਜ਼ ਮਤਲਬ ਗੁਲਾਬ। ਅਗਲਾ ਸ਼ਬਦ ਆ ਲੋਟਸ। ਲੋਟਸ ਹੁੰਦਾ ਕਮਲ। ਕਮਲ ਦਾ ਫੁੱਲ ਆ ਦੇਖੋ, ਐਦਾਂ ਦਾ ਹੁੰਦਾ ਕਮਲ ਦਾ ਫੁੱਲ, ਦੇਖਿਆ ਹੋਣਾ ਤੁਸੀਂ। ਅੱਗੇ ਹੈਗਾ ਮੈਰੀਗੋਲਡ। ਮੈਰੀਗੋਲਡ ਹੁੰਦਾ ਗੇਂਦਾ। ਅੱਗੇ ਆ ਜੀ ਲਾਰਜ। ਲਾਰਜ ਮਤਲਬ ਵੱਡਾ। ਅਗਲਾ ਸ਼ਬਦ ਆ ਸਮਾਲ। ਸਮਾਲ ਹੁੰਦਾ ਛੋਟਾ। ਅਗਲਾ ਸ਼ਬਦ ਆ ਲਿਟਲ। ਲਿਟਲ ਦਾ ਮਤਲਬ ਛੋਟਾ ਤੇ ਥੋੜਾ ਹੁੰਦਾ। ਅਗਲਾ ਆਪਣਾ ਸ਼ਬਦ ਆ ਲਾਈਫ। ਲਾਈਫ ਮਤਲਬ ਜ਼ਿੰਦਗੀ। ਅਗਲਾ ਆਪਣਾ ਸ਼ਬਦ ਆ ਪ੍ਰੋਡਕਟ। ਪ੍ਰੋਡਕਟ ਮਤਲਬ ਪ੍ਰੋਡਕਟ। ਅੱਜ ਦਾ ਆਖਰੀ ਸ਼ਬਦ ਆ ਪ੍ਰੋਫਿਟ। ਪ੍ਰੋਫਿਟ ਹੁੰਦਾ ਮੁਨਾਫਾ। ਸੋ ਇਹ ਸੀ ਆਪਣੀ ਅੱਜ ਦੀ ਕਲਾਸ। ਸ਼ਬਦਾਂ ਦੀ ਨੌਲੇਜ ਤੁਹਾਨੂੰ ਇਸ ਚੈਨਲ ਤੇ ਮਿਲਦੀ ਰਹੂਗੀ, ਪਰ ਜੇ ਤੁਸੀਂ ਪ੍ਰੋਪਰ ਇੰਗਲਿਸ਼ ਸਿੱਖਣੀ ਹੈ ਤਾਂ ਤੁਹਾਨੂੰ ਸਾਡੇ ਕੋਲੋਂ ਪ੍ਰੋਪਰ ਕਲਾਸਿਸ ਲੈਣੀਆਂ ਪੈਣਗੀਆਂ। ਸਾਡੇ ਕੋਲ ਇੱਕ Personal Class ਹੁੰਦੀ ਹੈ ਜਿਸ ਦੇ ਵਿੱਚ ਇੱਕ ਟਾਈਮ ਤੇ ਇੱਕ ਹੀ ਸਟੂਡੈਂਟ ਬੈਠਦਾ। 45 ਮਿੰਟਾਂ ਦੀ ਰੋਜ਼ ਲਾਈਵ ਕਲਾਸ ਲੱਗਦੀ ਆ। ਟਾਈਮ ਵੀ ਸਟੂਡੈਂਟ ਦੇ ਹਿਸਾਬ ਨਾਲ ਹੀ ਡਿਸਾਈਡ ਕੀਤਾ ਜਾਂਦਾ। ਸੋ ਆਪਣੀ ਕਲਾਸ ਜੁਆਇਨ ਕਰਨ ਲਈ ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਕੰਟੈਕਟ ਕਰਕੇ ਤੁਸੀਂ ਆਪਣੀ ਕਲਾਸ ਬੁੱਕ ਕਰਵਾ ਸਕਦੇ ਹੋ। ਹਰ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ, ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਤੇ ਕਲਿੱਕ ਕਰਕੇ ਨੋਟੀਫਿਕੇਸ਼ਨਸ ਨੂੰ ਔਨ ਕਰ ਲਓ। So thank you so much ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਅਗਲੇ 30 ਸ਼ਬਦਾਂ ਦੇ ਨਾਲ।